ਲੋਕਾਂ ਨੂੰ ਤੁਸੀਂ ਪੁੱਛ ਕੇ ਦੇਖੋ ਲੜਾਈ ਦਾ ਕੀ ਹਾਲ ਹੁੰਦਾ, ਮਾਵਾਂ ਪੁੱਤ ਨਹੀਂ ਸੰਭਾਲਦੀਆਂ ਔਰ ਡੰਗਰ ਕਿਤੇ ਤੇ ਆਪ ਕਿਤੇ ਤੇ ਬੱਚੇ ਕਿਤੇ ਹੁੰਦੇ ਆ। ਜਿਨ੍ਹਾਂ ਲੋਕਾਂ ਨੇ ਆਪਣੇ ਪਿੰਡੇ ਤੇ ਜਾਂ ਅੱਖੀਂ ਉਹ ਸੰਤਾਪ ਦੇਖਿਆ, ਉਹਨਾਂ ਦੇ ਜ਼ਖਮ ਅੱਜ ਵੀ ਅੱਲੇ ਹੈ। ਜਦੋਂ ਇਹ ਜੰਗ ਦੀ ਗੱਲ ਆਉਂਦੀ ਹੈ ਤੇ ਬੜਾ ਪਸ਼ਚਾਤਾਪ ਹੁੰਦਾ ਹੈ। ਕੋਈ ਜੰਗ ਦਾ ਨਾਂ ਲੈਂਦਾ ਵੀ ਜੰਗ ਨਹੀਂ ਹੋਣੀ ਚਾਹੀਦੀ, ਮੇਰਾ ਆਪਣਾ ਵਿਚਾਰ ਹੈ, ਜੰਗ ਕੋਈ ਕਿਸੇ ਮਸਲੇ ਦਾ ਹੱਲ ਨਹੀਂ ਹੈ। ਜੰਗ ਤੇ ਖੁਦ ਇੱਕ ਮਸਲਾ ਹੈ ਔਰ ਵਿਰੋਧ ਨਾਲ ਵਿਰੋਧ ਨੂੰ ਨਹੀਂ ਘਟਾਇਆ ਜਾ ਸਕਦਾ, ਵਿਰੋਧ ਨੂੰ ਪਿਆਰ ਨਾਲ ਹੀ ਹਟਾਇਆ ਜਾ ਸਕਦਾ, ਜਿੱਤਿਆ ਜਾ ਸਕਦਾ। ਚਾਹੇ 65 ਦੀ ਹੋਈ, ਚਾਹੇ 71 ਦੀ ਹੋਈ, ਪੰਜਾਬ ਨੂੰ ਹੀ ਉਹਦਾ ਸੰਤਾਪ ਝੱਲਣਾ ਪਿਆ। ਅੱਤਵਾਦੀਆਂ ਨੇ ਬੜਾ ਮਾੜਾ ਮਾੜਾ ਜਿਹੜਾ ਕਾਰਾ ਕੀਤਾ ਵਾ। ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਵਿਦੇਸ਼ੀ ਤਾਕਤਾਂ ਹੱਥਕੰਡਾ ਵਰਤ ਰਹੀਆਂ ਆਪਣੇ ਮਫਾਦ ਵਾਸਤੇ। ਅਗਰ ਇਹੋ ਰੁਪਿਆ ਜਿੰਨਾ ਫੌਜ ਤੇ ਅਸੀਂ ਖਰਚ ਕਰਦੇ ਹਾਂ, ਉਹ ਖਰਚ ਜਿਹੜਾ ਵਾ ਲੋਕਾਂ ਨੂੰ ਅਨਪੜ੍ਹਤਾ ਦੂਰ ਕਰਨ ਵਾਸਤੇ, ਭੁੱਖਮਰੀ ਦੂਰ ਕਰਨ ਵਾਸਤੇ, ਲੋਕਾਂ ਦੇ ਵਿਕਾਸ ਦੇ ਕਾਰਜਾਂ ਵਾਸਤੇ ਖਰਚ ਕੀਤਾ ਜਾਵੇ ਤੇ ਹਿੰਦੁਸਤਾਨ ਦਾ ਨਕਸ਼ਾ ਹੀ ਕੁਝ ਹੋਰ ਹੋਵੇ। ਜਿਹੜੀਆਂ ਸਰਕਾਰਾਂ ਵਾ, ਇਹਨਾਂ ਦੇ ਵਿੱਚ ਜਿਹੜੇ ਕੋਈ ਸੰਕੀਰਨ ਸੋਚ ਵਾਲੇ ਲੋਕ ਹੈ, ਉਹ ਅਮਨ ਅਮਾਨ ਨਾਲ ਦੁਨੀਆ ਨੂੰ ਰਹਿਣ ਨਹੀਂ ਦੇਣਾ ਚਾਹੁੰਦੇ ਔਰ ਬਾਹਰ ਵਿਦੇਸ਼ੀ ਤਾਕਤਾਂ ਦਾ ਇਹ 'ਚ ਹੱਥ ਹੈ। ਸਾਨੂੰ ਹਮੇਸ਼ਾ ਇਹ ਯਾਦ ਰੱਖਣਾ ਚਾਹੀਦਾ, ਜਿਸ ਦੇਸ਼ ਨੇ ਤਰੱਕੀ ਕੀਤੀ ਆ, ਅਮਨ ਸ਼ਾਂਤੀ ਦੇ ਮਾਹੌਲ ਵਿੱਚ ਹੀ ਤਰੱਕੀ ਕੀਤੀ ਹੈ। ਸਾਡਾ ਇਹ ਪੰਜਾਬ ਦਾ ਸੂਬਾ ਵਾ, ਕਿਸੇ ਜ਼ਮਾਨੇ ਵਿੱਚ ਲਾਹੌਰ ਤੇ ਅੰਮ੍ਰਿਤਸਰ ਵਪਾਰਕ ਕੇਂਦਰ ਸੀ। ਮੈਨੂੰ ਨਾ ਕੁਝ ਅਖਬਾਰਾਂ ਦੇ ਵਸੀਲਿਆਂ ਦੇ ਰਾਹੀਂ ਜਾਣਕਾਰੀ ਮਿਲੀ ਸੀ, ਪਿਛਲੇ ਸਾਲ ਹੀ ਸੰਯੁਕਤ ਰਾਸ਼ਟਰ ਦੀ ਜਿਹੜੀ ਮੀਟਿੰਗ ਹੋਈ, ਉਹਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਗਏ ਸੀ। ਉੱਥੇ ਉਹਨਾਂ ਨੇ ਉਸ ਬੈਠਕ ਵਿੱਚ ਬੋਲਦਿਆਂ ਕਿਹਾ ਸੀ ਵੀ ਇਹ ਜਿਹੜਾ ਯੁੱਗ ਹੈ, ਯੁੱਧ ਦਾ ਨਹੀਂ ਹੈ, ਸ਼ਾਂਤੀ ਤੇ ਵਿਕਾਸ ਦਾ ਹੈ। ਤੇ ਮੈਂ ਫਿਰ ਦੁਬਾਰਾ ਉਹਨਾਂ ਨੂੰ ਇਹ ਗੱਲ ਯਾਦ ਕਰਾਉਣਾ ਚਾਹੁੰਦਾ ਵੀ ਸ਼ਾਂਤੀ ਵਾਸਤੇ ਹੀ ਆਪਾਂ ਸਾਰੇ ਦੇਸ਼ ਵਾਸੀ ਤੇ ਤੁਸੀਂ ਯਤਨ ਕਰਕੇ ਇਹ ਸਮੱਸਿਆ ਸ਼ਾਂਤੀਪੂਰਵਕ ਹੀ ਸੁਲਝਾਉਣ ਦੀ ਕੋਸ਼ਿਸ਼।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਜੀਤ ਕੌਰ ਤੇ ਤੁਸੀਂ ਦੇਖ ਰਹੇ ਹੋ Great Punjab TV। 1947 ਇੱਕ ਐਸਾ ਸਾਲ ਜੋ ਕਿ ਕੈਲੰਡਰ ਦੇ ਵਿੱਚ ਨਹੀਂ ਬਲਕਿ ਹਰ ਉਸ ਦਿਲ ਦੇ ਵਿੱਚ ਵਸਦਾ ਹੈ ਜਿਨ੍ਹਾਂ ਨੇ ਵੰਡ ਦੇ ਦਰਦ ਨੂੰ ਝੇਲਿਆ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਹੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ 1947 ਦੀ ਵੰਡ ਦੇ ਸਮੇਂ ਆਪਣੇ ਪਰਿਵਾਰ ਦੇ ਜੀਆਂ ਨੂੰ ਖੋਇਆ ਹੈ। ਜਿੱਥੇ ਪਹਿਲਗਾਮ ਹਮਲੇ ਤੋਂ ਬਾਅਦ ਹੁਣ ਵੀ ਦੇਸ਼ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਲੇਕਿਨ ਅਸਲ ਦੇ ਵਿੱਚ ਜੰਗ ਦਾ ਕੀ ਅਸਰ ਪੈਂਦਾ ਹੈ, ਇਸ ਬਾਰੇ ਹੀ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਇਸ ਵਕਤ ਮੌਜੂਦ ਨੇ ਗਿਆਨੀ ਗੁਰਦੀਪ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ Great Punjab TV ਤੇ।
ਤੁਹਾਡਾ ਵੀ ਬਹੁਤ ਧੰਨਵਾਦ ਤੁਸੀਂ ਇਸ ਵਿਸ਼ੇ ਤੇ ਮੈਨੂੰ ਲੋਕਾਂ ਦੇ ਰੂਬਰੂ ਕੀਤਾ ਹੈ।
ਜੀ ਸਰ। ਸਰ, ਅੱਜ ਜਿੱਥੇ ਪਹਿਲਗਾਮ ਹਮਲੇ ਤੋਂ ਬਾਅਦ ਹਰ ਪਾਸੇ ਮਾਹੌਲ ਬਣਿਆ ਕਿ ਜੰਗ ਲੱਗ ਜਾਣੀ ਹੈ, ਜੰਗ ਲੱਗ ਜਾਣੀ ਹੈ, ਤੁਸੀਂ ਆਪ 1947 ਦੇ ਵੇਲੇ ਜਦੋਂ ਵੰਡ ਹੋਈ, ਉਸ ਤੋਂ ਬਾਅਦ ਜਿਹੜੀਆਂ 65 ਦੀ, 71 ਦੀ ਲੜਾਈ ਹੋਈ, ਜੰਗ ਜਿਹੜੀਆਂ ਤੁਸੀਂ ਦੇਖੀਆਂ ਨੇ, ਅਸਲ ਦੇ ਵਿੱਚ ਕੀ ਅਸਰ ਪੈਂਦਾ ਹੈ ਸਰ?
ਸਭ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਕਿਉਂਕਿ ਅੱਜ 1 ਮਈ ਹੈ ਔਰ ਇਹ ਕੌਮਾਂਤਰੀ ਮਜ਼ਦੂਰ ਦਿਵਸ ਮਨਾਇਆ ਜਾਂਦਾ ਦੁਨੀਆ ਭਰ ਵਿੱਚ, ਤੇ ਮੈਂ ਅੱਜ ਦੇ ਦਿਨ ਤੇ ਸਾਰੇ ਸਮੁੱਚੇ ਕਿਰਤੀ ਵਰਗ ਨੂੰ ਆਪਣੇ ਵੱਲੋਂ ਮੁਬਾਰਕਬਾਦ ਪੇਸ਼ ਕਰਦਾ ਹਾਂ। ਇਸ ਦੇ ਨਾਲ ਹੀ ਤੁਸੀਂ ਪਹਿਲਗਾਮ ਦੇ ਜਿਹੜੇ ਸ਼ਹੀਦ ਸਾਥੀ ਹੋਏ, ਉਹਨਾਂ ਦੇ ਪਰਿਵਾਰਾਂ ਨਾਲ ਵੀ ਹਮਦਰਦੀ ਦਾ ਯਕਜਹਿਤੀ ਜ਼ਾਹਰ ਕਰਦਾ ਹਾਂ ਔਰ ਇਸ ਗੱਲ ਦੀ ਅੱਤਵਾਦੀਆਂ ਜੋ ਕਾਰਾ ਕੀਤਾ, ਉਹਦੀ ਨਿੰਦਾ ਕਰਦਾ ਹਾਂ।
ਜੀ ਸਰ, ਗੱਲ ਕਰਾਂਗੇ ਜੰਗ ਦੇ ਮਾਹੌਲ ਦੀ, ਜਿਵੇਂ ਕਿ ਤੁਸੀਂ ਆਪ ਦਰਦ ਹੰਢਾਏ, ਤੁਹਾਡੇ ਪਰਿਵਾਰ ਦੇ ਜੀਅ ਗਏ ਨੇ, ਕੀ ਮਾਹੌਲ ਸੀ ਉਦੋਂ ਤੇ ਕਿਸ ਤਰ੍ਹਾਂ ਇਹ 1947 ਦੀ ਵੰਡ ਹੋਈ ਤਾਂ ਕੀ ਅਸਰ ਪਿਆ?
ਦੇਖੋ ਜੀ, 1947 ਨੂੰ ਵਾਪਰਿਆ 78 ਸਾਲ ਹੋ ਗਏ, ਲੇਕਿਨ ਜਿਨ੍ਹਾਂ ਲੋਕਾਂ ਨੇ ਆਪਣੇ ਪਿੰਡੇ ਤੇ ਜਾਂ ਅੱਖੀਂ ਉਹ ਸੰਤਾਪ ਦੇਖਿਆ, ਉਹਨਾਂ ਦੇ ਜ਼ਖਮ ਅੱਜ ਵੀ ਅੱਲੇ ਹੈ। ਉਹ ਜਿਨ੍ਹਾਂ ਚੋਂ ਮੇਰਾ ਪਰਿਵਾਰ ਵੀ ਸ਼ਾਮਲ ਹੈ, ਜਿਨ੍ਹਾਂ ਦੇ 18 ਜੀ ਉਸ ਪਾਰਟੀਸ਼ਨ ਵਿੱਚ ਮਾਰੇ ਗਏ, ਜਿਨ੍ਹਾਂ 'ਚ ਖੁਦ ਮੇਰਾ ਬਾਬਾ, ਦਾਦੀ, ਮੇਰਾ ਫਾਦਰ, ਉਹ ਜਾਨੋਂ ਉਹਨਾਂ ਨੂੰ ਹੱਥ ਧੋਣਾ ਪਿਆ, ਸਾਡੇ ਘਰ ਬਾਰ ਲੁੱਟਿਆ ਗਿਆ। ਔਰ ਮੇਰੇ ਵਰਗੇ ਪਰਿਵਾਰ ਬਹੁਤ ਸਾਰੇ ਅਨੇਕਾਂ ਵਾ ਜਿਨ੍ਹਾਂ ਦੇ ਇਸ ਤਰ੍ਹਾਂ ਨਾਲ ਭਾਣਾ ਵਾਪਰਿਆ, ਉਹ ਅੱਜ ਵੀ ਆਪਣੇ ਪੈਰਾਂ ਤੇ ਸਟੈਂਡ ਸਟਿਲ ਨਹੀਂ ਹੋ ਸਕੇ। ਤੋ ਮੈਨੂੰ ਜਦੋਂ ਇਹ ਜੰਗ ਦੀ ਗੱਲ ਆਉਂਦੀ ਹੈ ਤੇ ਬੜਾ ਪਸ਼ਚਾਤਾਪ ਹੁੰਦਾ ਹੈ। ਮੇਰਾ ਪਿੰਡ ਲਾਹੌਰ ਜ਼ਿਲ੍ਹੇ ਦੇ ਵਿੱਚ ਤਕੀਪੁਰ ਛਾਪਾ, ਛਾਪਾ ਖਾਸ ਮਨਿਆਰਾ ਰੋਡ ਤੇ ਸਥਿਤ ਹੈ, ਉਹ ਮੇਰਾ ਪਿੰਡ ਸੀ। ਔਰ ਤੁਸੀਂ ਇਹ ਹਿਸਾਬ ਲਾ ਲਓ, ਜੰਗ ਇੰਨੀ ਭਿਆਨਕ ਹੁੰਦੀ ਹੈ ਜਾਂ ਧਰਮ ਦੇ ਆਧਾਰ ਤੇ ਵੰਡ ਇੰਨੀ ਭਿਆਨਕ ਹੁੰਦੀ ਹੈ ਵੀ ਇੱਕ ਦੂਸਰੇ ਦੇ ਜਿਹੜੇ ਲੋਕ ਆਪਸ ਵਿੱਚ ਇੱਕ ਦੂਸਰੇ ਦੇ ਨਾਲ ਇੰਨੇ ਰਿਸ਼ਤੇ ਨੇੜਲੇ ਵਿੱਚ ਰਹਿੰਦੇ ਸੀ, ਉਹ ਵੀ ਜਾਨ ਦੇ ਦੁਸ਼ਮਣ ਹੋ ਗਏ। ਧਰਮ ਦੀ ਕੱਟੜਤਾ ਇੰਨੀ ਵਿਰੋਧ ਜਿਹੜਾ ਵਾ ਨੁਕਸਾਨ ਕਰਦਾ ਵਾ। ਤੇ ਮੈਂ ਇਸੇ ਕਰਕੇ ਹੀ ਇਸ ਗੱਲ ਦੇ ਉੱਤੇ ਬੜਾ ਦੁਖੀ ਹਾਂ ਜਦੋਂ ਕੋਈ ਜੰਗ ਦਾ ਨਾਂ ਲੈਂਦਾ ਵੀ ਜੰਗ ਨਹੀਂ ਹੋਣੀ ਚਾਹੀਦੀ। ਮੇਰਾ ਆਪਣਾ ਵਿਚਾਰ ਹੈ, ਜੰਗ ਕੋਈ ਕਿਸੇ ਮਸਲੇ ਦਾ ਹੱਲ ਨਹੀਂ ਹੈ। ਜੰਗ ਤੇ ਖੁਦ ਇੱਕ ਮਸਲਾ ਵਾ ਔਰ ਵਿਰੋਧ ਨਾਲ ਵਿਰੋਧ ਨੂੰ ਨਹੀਂ ਘਟਾਇਆ ਜਾ ਸਕਦਾ, ਵਿਰੋਧ ਨੂੰ ਪਿਆਰ ਨਾਲ ਹੀ ਹਟਾਇਆ ਜਾ ਸਕਦਾ, ਜਿੱਤਿਆ ਜਾ ਸਕਦਾ।
ਸਰ, ਕੀ ਕਹਿਣਾ ਚਾਹੋਗੇ, ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਹਰ ਪਾਸੇ ਹੀ ਸਖਤਾਈ ਹੋ ਗਈ ਹੈ, ਸਾਡੇ ਗੁਆਂਢੀ ਦੇਸ਼ ਨਾਲ, ਪਾਕਿਸਤਾਨ ਨਾਲ ਬਾਰਡਰ ਜਿਹੜੇ ਨੇ ਸੀਲ ਕਰ ਦਿੱਤੇ ਗਏ ਨੇ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਜਿਹੜੇ ਸਖਤਾਈਆਂ ਨੇ ਉਹ ਵੱਧ ਚੁੱਕੀਆਂ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਇਹਦੇ ਬਾਰੇ ਜੋ ਅਨੁਭਵ ਕਰ ਰਿਹਾ ਮੈਂ ਖੁਦ ਇੱਕ ਵਾਰੀ ਜਾ ਕੇ ਵੀ ਦੇਖਿਆ ਪਾਕਿਸਤਾਨ ਦੇ ਵਿੱਚ, ਕਿਉਂਕਿ ਉਹ ਪੰਜਾਬੀ ਉਹ ਵੀ ਨੇ, ਅਸੀਂ ਵੀ ਪੰਜਾਬੀ ਹਾਂ। ਜਦੋਂ ਵੀ ਕੋਈ ਲੜਾਈ ਪਾਕਿਸਤਾਨ ਨਾਲ ਹੋਈ ਹੈ, ਚਾਹੇ 65 ਦੀ ਹੋਈ, ਚਾਹੇ 71 ਦੀ ਹੋਈ, ਪੰਜਾਬ ਨੂੰ ਹੀ ਉਹਦਾ ਸੰਤਾਪ ਝੱਲਣਾ ਪਿਆ। ਜਿਹੜੇ ਹਿੰਦੁਸਤਾਨ ਦੇ ਦੂਸਰੇ ਸੂਬੇ ਹੈ, ਜਿਹੜੇ ਅੱਜ ਨਵੀਂ ਪਨੀਰੀ, ਜਿਹੜੇ 47 ਸੰਨ ਤੋਂ, 47 ਦੀ ਜਿਹੜੀ ਪਾਰਟੀਸ਼ਨ ਆ, ਉਸ ਤੋਂ ਬਾਅਦ ਦੀ ਪੈਦਾਇਸ਼ ਹੈ, ਉਹਨਾਂ ਨੂੰ ਪਤਾ ਹੀ ਨਹੀਂ ਜੰਗ ਕੀ ਹੁੰਦੀ ਆ। ਉਹੋ ਹੀ ਉਛਲ ਉਛਲ ਕੇ ਜੰਗ ਦੇ ਨਾਅਰੇ ਲਾਉਂਦੇ ਆ। ਜਿਨ੍ਹਾਂ ਲੋਕਾਂ ਨੇ ਸੰਤਾਪ ਝੱਲਿਆ ਪੰਜਾਬ ਦੇ ਲੋਕਾਂ ਨੂੰ, ਉਹਨਾਂ ਨੂੰ ਪੁੱਛੋ, ਉਹ ਤੇ ਕਦੀ ਵੀ ਜੰਗ ਦਾ ਨਾਅਰਾ ਨਹੀਂ, ਅਮਨ ਦੀ ਵਾਸਤਾ ਹੀ ਪਾਉਂਦੇ ਆ। ਤੋ ਇਸ ਸਿਲਸਿਲੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਕੋਈ ਵੀ ਪੁਲਵਾਮਾ ਜਿਹੜਾ ਆਪਣਾ ਪਹਿਲਗਾਮ ਵਾਲਾ ਜਿਹੜਾ ਇਹ ਵਾਕਿਆ ਹੋਇਆ ਵਾ, ਅੱਤਵਾਦੀਆਂ ਨੇ ਬੜਾ ਮਾੜਾ ਜਿਹੜਾ ਕਾਰਾ ਕੀਤਾ ਵਾ। ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਔਰ ਇਹ ਜਿਹੜੀ ਇਹ ਗੱਲਾਂ ਫੈਲਾਈਆਂ ਜਾ ਰਹੀਆਂ, ਮੈਂ ਸਮਝਦਾ ਵਿਦੇਸ਼ੀ ਤਾਕਤਾਂ ਹੱਥਕੰਡਾ ਵਰਤ ਰਹੀਆਂ ਆਪਣੇ ਮਫਾਦ ਵਾਸਤੇ, ਕਿਉਂਕਿ ਦੋਵਾਂ ਦੇਸ਼ਾਂ ਨੂੰ ਲੜਾਇਆ ਜਾਵੇ ਔਰ ਆਪਣਾ ਜਿਹੜਾ ਮਫਾਦ ਉਹਨੂੰ ਹੱਲ ਕੀਤਾ ਜਾਵੇ। ਕਿਉਂਕਿ ਅਮਰੀਕੀ ਸਾਮਰਾਜ ਜਿਹੜਾ ਵਾ, ਖਾਸ ਕਰਕੇ ਉਹ ਸਾਰੇ ਦੁਨੀਆ ਦੇ ਦੇਸ਼ਾਂ ਦਾ ਫੌਜੀ ਸਰਦਾਰ ਬਣਿਆ ਪਿਆ ਹੈ ਔਰ ਥਾਣੇਦਾਰ ਹੈ। ਉਹ ਚਾਹੁੰਦਾ ਵਾ ਕੋਈ ਨਾ ਕੋਈ ਦੇਸ਼ ਵਿੱਚ ਲੜਾਈ ਲੱਗੀ ਰਵੇ ਤੇ ਮੇਰੇ ਹਥਿਆਰ ਵਿਕਦੇ ਰਹਿਣ, ਕਿਉਂਕਿ ਉਹ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਹਥਿਆਰ ਵੇਚਣ ਵਾਲਾ ਵਪਾਰੀ ਹੈ। ਔਰ ਹਿੰਦੁਸਤਾਨ ਵੀ ਉਹਨਾਂ ਦੇਸ਼ਾਂ ਵਿੱਚੋਂ ਇੱਕ ਹੈ ਜਿਹੜੇ ਸਭ ਤੋਂ ਜ਼ਿਆਦਾ ਹਥਿਆਰ ਜਿਹੜੇ ਬਾਹਰੋਂ ਖਰੀਦਦੇ ਆ। ਤੇ ਮੈਂ ਸਮਝਦਾ ਇਹਦੇ ਨਾਲ ਸਾਡੇ ਦੇਸ਼ ਨੂੰ ਨੁਕਸਾਨ ਹੈ। ਮੈਂ ਥੋੜ੍ਹਾ ਚਿਰ ਪਹਿਲਾਂ ਹੀ ਇਹ ਗੱਲ ਪੜ੍ਹੀ ਹੈ ਵੀ ਜਿਹੜਾ ਸਾਡਾ ਹਿੰਦੁਸਤਾਨ ਹੈ, ਇਹਦਾ ਜਿਹੜਾ ਬਜਟ, ਰੱਖਿਅਕ ਬਜਟ ਹੈ, ਪਾਕਿਸਤਾਨ 9 ਗੁਣਾ ਜ਼ਿਆਦਾ ਵਾ। ਔਰ ਹੁਣੇ ਹੁਣੇ ਥੋੜ੍ਹੇ ਦਿਨ ਪਹਿਲਾਂ ਹੀ ਫਰਾਂਸ ਨਾਲ ਸਾਡੀ ਹਿੰਦੁਸਤਾਨ ਦੀ ਸਰਕਾਰ ਸਮਝੌਤਾ ਕਰਕੇ ਆਈ ਹੈ 64,000 ਕਰੋੜ ਰੁਪਏ ਦਾ। ਉੱਥੋਂ ਅਸੀਂ ਜਿਹੜਾ ਨੇਵੀ ਦਾ ਸਾਜ਼ੋ ਸਮਾਨ ਹੈ, ਫਾਈਟਰ ਵਗੈਰਾ, ਉਹ ਖਰੀਦ ਕੇ ਲਿਆਣੇ ਆ। ਤਾਂ ਮੇਰਾ ਇਹ ਮੰਨਣਾ ਵਾ, ਅਗਰ ਇਹੋ ਰੁਪਿਆ ਜਿੰਨਾ ਫੌਜ 'ਤੇ ਅਸੀਂ ਖਰਚ ਕਰਦੇ ਹਾਂ, ਉਹ ਖਰਚ ਜਿਹੜਾ ਵਾ ਲੋਕਾਂ ਨੂੰ ਅਨਪੜ੍ਹਤਾ ਦੂਰ ਕਰਨ ਵਾਸਤੇ, ਭੁੱਖਮਰੀ ਦੂਰ ਕਰਨ ਵਾਸਤੇ, ਲੋਕਾਂ ਦੇ ਵਿਕਾਸ ਦੇ ਕਾਰਜਾਂ ਵਾਸਤੇ ਖਰਚ ਕੀਤਾ ਜਾਵੇ ਤੇ ਹਿੰਦੁਸਤਾਨ ਦਾ ਨਕਸ਼ਾ ਹੀ ਕੁਝ ਹੋਰ ਹੋਵੇ। ਮੇਰੀ ਇਹ ਤਮੰਨਾ ਵਾ, ਜੰਗ ਕੋਈ ਹੱਲ ਨਹੀਂ, ਨਾ ਹੀ ਭਾਰਤ ਦੇ ਲੋਕ ਔਰ ਪੰਜਾਬ ਦੇ ਲੋਕ, ਨਾ ਹੀ ਪਾਕਿਸਤਾਨੀ ਪੰਜਾਬ ਦੇ ਲੋਕ ਲੜਾਈ ਬਿਲਕੁਲ ਨਹੀਂ ਚਾਹੁੰਦੇ। ਇਹ ਮੇਰਾ ਪੱਕਾ ਮੰਨਣਾ ਵਾ। ਜਾ ਕੇ ਦੇਖੋ ਦੇਸ਼ ਤੋਂ ਬਾਹਰ, ਕੈਨੇਡਾ, ਅਮਰੀਕਾ ਵਗੈਰਾ, ਜਿੱਥੇ ਪੰਜਾਬੀ ਇਕੱਠੇ ਗਲਵੱਕੜੀਆਂ ਪਾ ਕੇ ਮਿਲਦੇ ਆ, ਅੱਜ ਵੀ ਉਹਨਾਂ ਦਾ ਭਾਈਚਾਰਾ ਉੱਥੇ ਬਰਕਰਾਰ ਹੈ। ਉਹ ਤਰਸਦੇ ਆ ਇੱਕ ਦੂਸਰੇ ਨਾਲ ਗਲਵੱਕੜੀਆਂ ਪਾ ਕੇ ਰਹੀਏ। ਪਰ ਜਿਹੜੀਆਂ ਸਰਕਾਰਾਂ ਵਾ, ਇਹਨਾਂ ਦੇ ਵਿੱਚ ਜਿਹੜੇ ਕੋਈ ਸੰਕੀਰਨ ਸੋਚ ਵਾਲੇ ਲੋਕ ਆ, ਉਹ ਅਮਨ ਅਮਾਨ ਨਾਲ ਦੁਨੀਆ ਨੂੰ ਰਹਿਣ ਨਹੀਂ ਦੇਣਾ ਚਾਹੁੰਦੇ ਔਰ ਬਾਹਰ ਵਿਦੇਸ਼ੀ ਤਾਕਤਾਂ ਦਾ ਇਸ 'ਚ ਹੱਥ ਹੈ। ਮੇਰੀ ਸਮਝ ਇਹ ਬਣਦੀ ਹੈ ਵੀ ਇਹ ਕੋਈ ਜੰਗ ਹੱਲ ਨਹੀਂ ਹੈ। ਸਾਨੂੰ ਹਮੇਸ਼ਾ ਇਹ ਯਾਦ ਰੱਖਣਾ ਚਾਹੀਦਾ, ਜਿਸ ਦੇਸ਼ ਨੇ ਤਰੱਕੀ ਕੀਤੀ ਆ, ਅਮਨ ਸ਼ਾਂਤੀ ਦੇ ਮਾਹੌਲ ਵਿੱਚ ਹੀ ਤਰੱਕੀ ਕੀਤੀ ਹੈ।
ਔਰ ਲੜਾਈ ਨਾਲ ਹਮੇਸ਼ਾ ਦੇਸ਼ ਦੀਆਂ ਆਰਥਿਕ ਤਾਕਤਾਂ ਜਿਹੜੀਆਂ, ਆਰਥਿਕ ਪੋਜੀਸ਼ਨ ਹੈ, ਉਹ ਕਮਜ਼ੋਰ ਹੁੰਦੀ ਹੈ।
ਜੰਗ ਤਾਂ ਲੱਗ ਜਾਂਦੀ ਹੈ, ਲੇਕਿਨ ਉਸ ਦਾ ਅਸਰ ਜਿਹੜਾ ਹੈ ਆਮ ਲੋਕਾਂ ਨੂੰ ਖਾਮਿਆਜ਼ਾ ਜਿਹੜਾ ਭੁਗਤਣਾ ਪੈਂਦਾ ਹੈ। ਕਈ ਮਾਵਾਂ ਤੋਂ ਪੁੱਤ ਦੂਰ ਹੋ ਜਾਂਦੇ ਨੇ। ਇਸ ਤਰ੍ਹਾਂ ਦੀਆਂ ਹੁਣ ਵੀ ਜਿਹੜੀਆਂ ਬਹੁਤ ਸਾਰੇ ਦੇਖਣ ਨੂੰ ਮਿਲੇ ਨੇ। ਬਾਰਡਰ ਤੇ ਜਦੋਂ ਕਿਹਾ ਗਿਆ ਕਿ ਪਾਕਿਸਤਾਨੀ ਨਾਗਰਿਕਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਵਤਨ ਵਾਪਸ ਚਲੇ ਜਾਓ, ਤਾਂ ਉੱਥੇ ਵੀ ਬਹੁਤ ਸਾਰੀਆਂ ਮਾਵਾਂ ਆਪਣੇ ਬੱਚਿਆਂ ਤੋਂ ਦੂਰ ਹੋਈਆਂ, ਛੋਟੇ ਛੋਟੇ ਬੱਚਿਆਂ ਤੋਂ ਜਾਂ ਆਪਣੇ ਪਤੀ ਤੋਂ ਦੂਰ ਹੋਈਆਂ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਸੀ ਜੋ ਕਿ ਹਰ ਇੱਕ ਦੀ ਅੱਖ ਦੇ ਵਿੱਚ ਹੰਝੂ ਲੈ ਕੇ ਆ ਰਿਹਾ ਸੀ। ਕਿਵੇਂ ਦੇਖਦੇ ਹੋ ਇਸ ਮਾਹੌਲ ਨੂੰ?
ਦੇਖੋ, ਜੋ ਪੋਜੀਸ਼ਨ ਭਾਰਤ ਦੇ ਪੰਜਾਬ ਦੀ ਔਰ ਪਾਕਿਸਤਾਨ ਦੇ ਪੰਜਾਬ ਦੀ ਹੈ, ਇਹ ਦੂਸਰੇ ਹਿੰਦੁਸਤਾਨ ਦੇ ਦੂਜੇ ਸੂਬਿਆਂ ਤੇ ਭਾਰਤ ਦੇ ਦੂਸਰੇ ਆਪਣਾ ਪਾਕਿਸਤਾਨ ਦੇ ਦੂਸਰੇ ਸੂਬਿਆਂ ਦੇ ਨਾਲੋਂ ਡਿਫਰ ਹੈ। ਅਸੀਂ ਕਿਉਂਕਿ ਬਾਰਡਰ ਤੇ ਰਹਿ ਰਹੇ ਹਾਂ, ਅਸੀਂ ਤੇ ਇਹ ਮੰਗ ਕਰਦੇ ਹਾਂ ਵੀ ਆਪਸ ਵਿੱਚ ਇੱਕ ਦੂਸਰੇ ਨਾਲ ਮਿਲਵਰਤਨ ਦੀ ਸਾਂਝ ਵਧੇ। ਅਸੀਂ ਇਹ ਵੀ ਚਾਹੁੰਦੇ ਹਾਂ ਇੱਕ ਦੂਜੇ ਨਾਲ ਵਪਾਰ ਵਧੇ। ਅਸੀਂ ਇਹ ਵੀ ਚਾਹੁੰਦੇ ਹਾਂ ਕੋਈ ਹਰ ਇੱਕ ਜਿਹੜੇ ਆ ਲੇਖਕ ਜਿਹੜੇ ਆ ਉਹ ਜਾਣ, ਦੂਸਰੇ ਵਪਾਰੀ ਜਾਣ, ਇੱਕ ਦੂਸਰੇ ਨਾਲ ਆਪਣੇ ਸਮਝੌਤੇ ਕਰਕੇ ਵਪਾਰ ਵਧੇ, ਕਿਉਂਕਿ ਜਿਹੜਾ ਸਾਡਾ ਇਹ ਪੰਜਾਬ ਦਾ ਸੂਬਾ ਵਾ, ਕਿਸੇ ਜ਼ਮਾਨੇ ਵਿੱਚ ਲਾਹੌਰ ਤੇ ਅੰਮ੍ਰਿਤਸਰ ਵਪਾਰਕ ਕੇਂਦਰ ਸੀ। ਉਹ ਇੱਥੋਂ ਸਾਰੇ ਮੁਸਲਿਮ ਕੰਟਰੀਜ਼ ਨੂੰ ਮਾਲ ਜਿਹੜਾ ਸਾਡਾ ਇੱਥੋਂ ਬਣਿਆ ਹੋਇਆ ਮਾਲ ਉੱਧਰ ਨੂੰ ਜਾਂਦਾ ਸੀ। ਤੇ ਅੱਜ ਤੇ ਲੋੜ ਸਗੋਂ ਇਸ ਗੱਲ ਸੀ ਵਪਾਰ ਨੂੰ ਵਧਾਉਣ ਦੀ, ਤੇ ਸਗੋਂ ਸਾਡੇ ਪੰਜਾਬ ਦੀ ਜਿਹੜੀ ਸਰਹੱਦ ਹੈ ਅਟਾਰੀ ਵਾਹਗਾ ਬਾਰਡਰ, ਉਹਨੂੰ ਬੰਦ ਕਰ ਦਿੱਤਾ ਗਿਆ। ਔਰ ਜਿਹੜਾ ਕ੍ਰੀਏਟ ਕੀਤਾ ਜਾ ਰਿਹਾ ਮਾਹੌਲ ਇੰਨਾ ਖਤਰਨਾਕ, ਜਿਹੜੇ ਪਿੰਡਾਂ 'ਤੇ ਖਾਸ ਕਰਕੇ ਜਿਹੜੇ ਕਸਬੇ, ਜਿਹੜੇ ਸ਼ਹਿਰ ਸਾਡੇ ਬਾਰਡਰ ਦੇ ਆ, ਅੰਮ੍ਰਿਤਸਰ, ਫਿਰੋਜ਼ਪੁਰ, ਗੁਰਦਾਸਪੁਰ ਔਰ ਤਰਨਤਾਰਨ, ਇੱਥੋਂ ਦੇ ਲੋਕਾਂ ਨੂੰ ਤੁਸੀਂ ਪੁੱਛ ਕੇ ਦੇਖੋ ਲੜਾਈ ਦਾ ਕੀ ਹਾਲ ਹੁੰਦਾ। ਮਾਵਾਂ ਪੁੱਤ ਨਹੀਂ ਸੰਭਾਲਦੀਆਂ ਔਰ ਡੰਗਰ ਕਿਤੇ ਤੇ ਆਪ ਕਿਤੇ ਤੇ ਬੱਚੇ ਕਿਤੇ ਹੁੰਦੇ ਆ, ਇੰਨੀ ਮੁਸ਼ਕਲ ਹੁੰਦੀ ਹੈ। ਇਸ ਕਰਕੇ ਪੰਜਾਬ ਦੇ ਲੋਕ ਬਿਲਕੁਲ ਇਹ ਲੜਾਈ ਦੇ ਖਿਲਾਫ, ਉਹ ਤੇ ਰੋਜ਼ ਦੁਆ ਕਰਦੇ ਆ ਅਮਨ ਸ਼ਾਂਤੀ ਦੀ ਔਰ ਸਰਬੱਤ ਦੇ ਭਲੇ ਦੀ ਗੱਲ ਕਰਦੇ।
ਤੁਸੀਂ ਤਾਂ ਆਪ ਜੰਗਾਂ ਜਿਹੜੀਆਂ ਨੇ ਆਪਣੇ ਅੱਖੀਂ ਵੇਖੀਆਂ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਦਾ ਅਸਰ ਆਮ ਲੋਕਾਂ ਤੇ ਬਾਅਦ ਵਿੱਚ ਕਿੰਨੀ ਦੇਰ ਤੱਕ ਰਹਿੰਦਾ? ਦੇਸ਼ ਦਾ ਵਿਕਾਸ ਤਾਂ ਰੁਕ ਹੀ ਜਾਂਦਾ ਹੈ, ਕਿੰਨੀ ਦੇਰ ਬਾਅਦ ਉਹਨੂੰ ਭਰਨਾ ਪੈਂਦਾ ਹੈ। ਤੁਹਾਨੂੰ ਕੀ ਲੱਗਦਾ ਕਿ ਆਮ ਜਨਤਾ ਨੂੰ ਕਿੰਨੀ ਦੇਰ ਤੱਕ ਇਸ ਦਾ ਅਸਰ ਰਹਿੰਦਾ?
ਦੇਖੋ ਜੀ, ਇਹ ਸੰਤਾਪ ਤਾਂ ਸਾਰੀ ਉਮਰ ਹੀ ਰਹਿੰਦਾ, ਜਿਨ੍ਹਾਂ ਦੇ ਜੀਅ ਘਰ ਦੇ ਚਲੇ ਜਾਂਦੇ ਆ, ਉਹ ਤਾਂ ਵਾਪਸ ਨਹੀਂ ਆਉਂਦੇ। ਜ਼ਿੰਦਗੀ ਤੇ ਇੱਕ ਵਾਰੀ ਮਿਲਦੀ ਹੈ ਔਰ ਜੇ ਜ਼ਿੰਦਗੀ ਨੂੰ ਖੁਸ਼ਹਾਲ ਬਣਾਇਆ ਜਾਵੇ, ਖੁਸ਼ਹਾਲ ਜੀਵਿਆ ਜਾਵੇ, ਤਾਂ ਇਹ ਸਵਰਗ ਹੈ। ਪਰ ਲੜਾਈਆਂ ਸਵਰਗ ਦੀ ਜਗ੍ਹਾ ਤੇ ਨਰਕ ਬਣਾ ਦਿੱਤੀਆਂ, ਘਰ ਘੋਰ ਨਰਕ ਬਣ ਜਾਂਦੇ, ਜੀਅ ਵਿਛੜ ਜਾਂਦੇ ਆ, ਲੋਕ ਰੋਟੀ ਤੋਂ ਆਤਰ ਹੋ ਜਾਂਦੇ, ਘਰ ਬਾਰ ਤਬਾਹ ਹੋ ਜਾਂਦੇ ਆ। ਦੁਬਾਰਾ ਉਹਨਾਂ ਨੂੰ ਪੈਰਾਂ ਤੇ ਖੜ੍ਹਾ ਹੋਣ ਵਾਸਤੇ ਸਾਰੀ ਉਮਰਾਂ ਲੱਗ ਜਾਂਦੀਆਂ, ਦੋ ਤਿੰਨ ਪੀੜ੍ਹੀਆਂ ਲੱਗ ਜਾਂਦੀਆਂ। ਤਾਂ ਮੈਂ ਸਮਝਦਾ, ਕਿਉਂਕਿ ਮੈਨੂੰ ਤਜਰਬਾ ਇਸ ਗੱਲ ਦਾ, ਮੈਂ 65 ਦੀ ਲੜਾਈ ਵੀ ਦੇਖੀ ਹੈ, ਮੈਂ 71 ਦੀ ਲੜਾਈ ਦੇਖੀ ਹੈ, ਮੋਰਚਿਆਂ 'ਤੇ ਜਾ ਕੇ ਵੀ ਦੇਖਿਆ। ਉਸ ਵੇਲੇ ਜੋ ਦੁਰਦਸ਼ਾ ਆਮ ਲੋਕਾਂ ਦੀ ਹੁੰਦੀ ਹੈ, ਮੈਂ ਆਪਣੀ ਤੁਹਾਨੂੰ ਜ਼ਿੰਦਗੀ ਦੀ ਆਪਣੀ ਅਮਲੀ ਤੌਰ ਤੇ ਜੋ ਸਾਡੇ ਨਾਲ ਵਾਪਰਿਆ, ਮੈਂ ਦੱਸਣੀ ਚਾਹਾਂਗਾ। 71 ਦੀ ਲੜਾਈ ਵਿੱਚ ਅਸੀਂ ਜਦੋਂ ਹਵਾਈ ਜਹਾਜ਼ਾਂ ਨੇ ਆਉਣਾ, ਸਾਇਰਨ ਵੱਜਣੇ ਖਤਰੇ ਦੇ, ਅਸੀਂ ਘਰਾਂ 'ਚ ਮੋਰਚੇ ਬਣਾਏ, ਝੱਟ 'ਚ ਵੜ ਜਾਣਾ। ਘਰਾਂ ਵਿੱਚ ਜਦੋਂ ਵੜ ਜਾਣਾ ਤੇ ਪਤਾ ਨਹੀਂ ਕਿੱਥੇ ਜਹਾਜ਼ ਨੇ ਬੰਬ ਡੇਗ ਦੇਣੇ ਹੈ। ਤੇ ਜਦੋਂ ਸਾਇਰਨ ਖਤਮ ਹੋਣਾ, ਫਿਰ ਬਾਹਰ ਨਿਕਲਣਾ ਤੇ ਉਹ ਆਵਾਜ਼ਾਂ ਆਉਣੀਆਂ ਕਿਸੇ ਜਗ੍ਹਾ ਤੋਂ, ਉੱਥੇ ਬੰਬ ਚੱਲ ਗਿਆ, ਉਹ ਬੰਦੇ ਮਰ ਗਏ। ਡਰਦਿਆਂ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡਾਂ ਦੇ ਤੇ ਖਾਸ ਕਰਕੇ ਜਿਹੜੇ ਬਾਰਡਰ ਦੇ ਸ਼ਹਿਰ ਨਾਲ ਲੱਗਦੇ ਇਲਾਕੇ ਆ, ਇਹਨਾਂ ਨੇ ਆਪਣੇ ਬੱਚੇ ਵਗੈਰਾ ਬਾਹਰ ਭੇਜ ਦਿੱਤੇ ਵੀ ਇੱਥੇ ਜਗ੍ਹਾ ਤੇ ਮਹਿਫੂਜ਼ ਰਹਿਣਗੇ। ਪਰ ਉਹ ਬੱਚਿਆਂ ਦੀਆਂ ਮਾਵਾਂ ਨੇ ਉੱਥੇ ਜਾ ਕੇ ਤੇ ਇਹ ਮਹਿਸੂਸ ਕੀਤਾ ਵੀ ਅਸੀਂ ਘਰ ਵਾਲਿਆਂ ਤੋਂ ਵਿਛੜ ਕੇ ਉੱਥੇ ਮਰ ਗਏ, ਘਰ ਵਾਲਾ ਇੱਥੇ ਮਰ ਗਿਆ, ਉਹ ਵਾਪਸ ਆ ਗਏ ਵੀ ਇਕੱਠੇ ਮਰਾਂਗੇ। ਇਹ ਮਾਹੌਲ ਨਾ ਬਣਾਓ, ਇਹ ਬਹੁਤ ਬਹੁਤ ਦੁਖਦਾਈ ਹੁੰਦਾ ਵਾ। ਇਹ ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਬਾਰਡਰ ਦੇ ਜ਼ਿਲ੍ਹਿਆਂ ਨੇ ਹੰਢਾਇਆ ਹੋਇਆ, ਬੜਾ ਪਸ਼ਚਾਤਾਪ ਹੁੰਦਾ। ਇਸ ਵੱਲ ਤਾਂ ਕੰਬਣੀਆਂ ਛਿੜਦੀਆਂ ਜਦੋਂ ਉਹ ਗੱਲ ਯਾਦ ਆਉਂਦੀ। ਬੜਾ ਮਾਹੌਲ ਮਾੜਾ ਹੁੰਦਾ, ਕਾਰੋਬਾਰ ਕੋਈ ਰਹਿੰਦਾ ਨਹੀਂ, ਬੁਰਾ ਹਾਲ ਬਾਂਕੇ ਦਿਹਾੜੇ ਹੁੰਦੇ ਆ। ਦੇਸ਼ ਦਾ ਵਿਕਾਸ ਕੀ ਹੋਣਾ, ਦੇਸ਼ ਦਾ ਨਿਘਾਰ ਹੁੰਦਾ।
ਪਰ ਸਰ, ਜਿਨ੍ਹਾਂ ਨੇ ਪਹਿਲਗਾਮ ਹੁਣ ਆਤੰਕੀ ਜਿਹੜਾ ਹਮਲਾ ਹੋਇਆ, ਜਦੋਂ ਉਹ ਲੋਕਾਂ ਦੀਆਂ ਵੀਡੀਓਜ਼ ਦੇਖੀਆਂ, ਕਿਸ ਤਰ੍ਹਾਂ ਦੇਖਿਆ ਕਿ ਕਿਵੇਂ ਇੱਕ ਲੜਕੀ ਹੈ ਜਿਸ ਦੇ ਹਜੇ 6 ਦਿਨ ਮਹਿਜ਼ ਵਿਆਹ ਨੂੰ ਹੋਏ ਤੇ ਉਹਦੇ ਪਤੀ ਨੂੰ ਜਿਹੜਾ ਆਤੰਕੀ ਹਮਲੇ 'ਚ ਮਰ ਗਏ, ਉਸ ਤੋਂ ਬਾਅਦ ਲੋਕਾਂ 'ਚ ਜਿਹੜਾ ਉਹ ਬਹੁਤ ਜ਼ਿਆਦਾ ਰੋਸ ਹੈ। ਲੋਕਾਂ ਨੂੰ ਇਹ ਕਿ ਜਿਹੜਾ ਜਵਾਬ ਹੈ ਉਹ ਹੁਣ ਉਹਨਾਂ ਨੂੰ ਦਿੱਤਾ ਜਾਵੇ। ਉਹਨਾਂ ਨੂੰ ਕੀ ਕਹਿਣਾ ਚਾਹੋ? ਕਿਉਂਕਿ ਲੋਕਾਂ 'ਚ ਵੀ ਕਿ ਹੁਣ ਸਰਕਾਰ ਜਿਹੜੀ ਹੈ ਜਵਾਬ ਕਿਉਂ ਨਹੀਂ ਦੇ ਰਹੀ?
ਦੇਖੋ, ਰੋਸ ਤੇ ਸਾਨੂੰ ਵੀ ਹੈ, ਰੋਸ ਹੋਣਾ ਕੁਦਰਤੀ ਹੈ। ਜਿਸ ਦਾ ਨੁਕਸਾਨ ਹੋਏਗਾ, ਚਾਹੇ ਦੇਸ਼ ਦਾ ਹੋਵੇ, ਚਾਹੇ ਪਰਿਵਾਰ ਦਾ ਹੋਵੇ, ਚਾਹੇ ਕਿਸੇ ਦਾ ਵਿਅਕਤੀ ਵਿਸ਼ੇਸ਼ ਦਾ ਹੋਵੇ, ਇਹਦੇ ਵਿੱਚ ਤਾਂ ਸੰਤਾਪ ਹੈ ਹੀ ਹੈ, ਲੇਕਿਨ ਇਹ ਹੱਲ ਨਹੀਂ ਹੈ। ਅੱਜ ਤੇ ਇੱਕ ਰੋ ਰਹੀ ਹੈ, ਜਦ ਜੰਗ ਲੱਗੇਗੀ ਖਰੇ ਕਿੰਨੀਆਂ ਭੈਣਾਂ ਨੇ ਵਿਧਵਾ ਹੋਣਾ, ਕਿੰਨੀਆਂ ਮਾਵਾਂ ਦੇ ਪੁੱਤ ਮਾਰੇ ਜਾਣੇ ਆ। ਇਹ ਤੇ ਦੇਖੋ ਨਾ, ਸੋਚੋ, ਪਹਿਲਾਂ ਹੀ ਸੋਚਣਾ ਚਾਹੀਦਾ, ਬਾਅਦ 'ਚ ਸੋਚਣਾ। ਕਿੰਨੀ ਦੌਲਤ ਉੱਜੜ ਜਾਣੀ ਹੈ ਤੇ ਬੇਕਸੂਰ ਲੋਕਾਂ ਨੇ ਵਿਚਾਰੇ ਮਾਰੇ ਜਾਣਾ, ਦੇਸ਼ ਦੀ ਆਰਥਿਕਤਾ ਕਿੰਨੀ ਨਸ਼ਟ ਹੋਣੀ ਹੈ, ਦੁਬਾਰਾ ਫਿਰ ਖੜ੍ਹੇ ਹੋਣਾ। ਇਸ ਕਰਕੇ ਮੈਂ ਇਹਦਾ ਹੱਲ ਬਦਲਾ ਲੈਣ ਵਿੱਚ ਨਹੀਂ ਹੈ, ਇਹ ਤੋਂ ਬਹਿ ਕੇ ਮੈਂ ਤੇ ਇਹ ਵੀ ਤੁਹਾਡੇ ਇਸ ਚੈਨਲ ਰਾਹੀਂ ਅਪੀਲ ਕਰਾਂਗਾ, ਜਿਹੜੀ ਸਾਡੀ ਸੰਯੁਕਤ ਰਾਸ਼ਟਰ ਦੇ ਦੇਸ਼ ਆ, ਉਹਨਾਂ ਨੂੰ ਵਿੱਚ ਪੈ ਕੇ ਕੋਈ ਇਹਦਾ ਵਾਇਆ ਮੀਡੀਆ ਕੱਢਣਾ ਚਾਹੀਦਾ, ਹੱਲ ਕਰਨਾ ਚਾਹੀਦਾ ਵੀ ਦੋਵੇਂ ਦੇਸ਼ ਲੜਨ ਨਾ। ਇਹਦੇ ਵਿੱਚ ਸਾਰੀ ਦੁਨੀਆ ਦਾ ਭਲਾ, ਮਨੁੱਖਤਾ ਦਾ ਭਲਾ ਵਾ। ਇਸ ਕਰਕੇ ਮੈਂ ਇਸ ਹੱਕ 'ਚ ਨਹੀਂ, ਬਦਲਾ ਨਾਲ ਬਦਲਾ ਲੈ ਕੇ ਤੇ ਸਮੱਸਿਆ ਹੱਲ ਹੋਏਗੀ, ਇਹ ਨਹੀਂ ਹੋ ਸਕਦੀ ਮੇਰੀ ਸਮਝ ਵਿੱਚ।
ਤੇ ਆਖਰੀ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਦੋਵਾਂ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਕਾਇਮ ਕਰਨ?
ਮੈਂ ਇਹੋ ਹੀ ਮੈਸੇਜ ਅੱਜ ਦੇ ਦਿਨ ਤੇ ਦੇਣਾ ਚਾਹੁੰਦਾ ਹਾਂ, ਕਿਉਂਕਿ ਅਮਨ ਹੀ ਇਹਦਾ ਹੱਲ ਹੈ। ਔਰ ਮੈਂ ਸ਼ੁਰੂ ਤੋਂ ਹੀ, ਜਦੋਂ ਤੋਂ ਮੇਰੇ ਤੇ ਸੰਤਾਪ ਝੱਲਿਆ, ਸਾਡੇ ਜੀਅ ਘਰ ਦੇ ਮਾਰੇ ਗਏ, ਮੈਨੂੰ ਪਤਾ ਲੱਗਿਆ ਵੀ ਕਿਵੇਂ ਜ਼ਿੰਦਗੀ ਕਿਵੇਂ ਬਤੀਤ ਕਰਨੀ ਪੈਂਦੀ ਹੈ ਕਿ ਯਤੀਮ ਬੱਚੇ ਨੂੰ, ਔਰ ਕਿਸ ਤਰ੍ਹਾਂ ਉਹਨੂੰ ਆਪਣੇ ਪੈਰਾਂ ਤੇ ਖੜ੍ਹਿਆ ਹੋਣਾ ਪੈਂਦਾ, ਕਿੰਨੀਆਂ ਪੀੜ੍ਹੀਆਂ ਲੱਗ ਜਾਂਦੀਆਂ। ਔਰ ਮੇਰਾ ਇਹ ਮੰਨਣਾ ਵਾ, ਤਾਂ ਹੀ ਮੈਂ ਅਮਨ ਦੇ ਵਾਸਤੇ ਦੁਹਾਈ ਪਾ ਰਿਹਾ ਤੇ ਪਾਉਂਦਾ ਰਵਾਂਗਾ ਜਿੰਨਾ ਚਿਰ ਮੇਰੀ ਲਾਈਫ ਹੈ।
ਮੈਂ ਅੰਮ੍ਰਿਤਸਰ ਦੇ ਵਿੱਚ All India Peace and Solidarity Organisation ਦਾ ਅੰਮ੍ਰਿਤਸਰ ਇਕਾਈ ਦਾ ਕਨਵੀਨਰ ਵੀ ਹਾਂ ਔਰ ਅਸੀਂ ਗਾਹੇ ਬਗਾਹੇ ਜੰਗ ਨਹੀਂ ਅਮਨ ਦੇ ਸੈਮੀਨਾਰ ਵੀ ਕਰਾਉਂਦੇ ਰਹਿੰਦੇ ਹਾਂ। ਅੱਜ ਵੀ ਮੇਰਾ ਦਿਲ ਇਹ ਕਰਦਾ ਸੀ ਵੀ ਮੈਂ ਆਪਣਾ ਸੁਨੇਹਾ ਆਮ ਲੋਕਾਂ ਤੇ ਲਿਜਾਵਾਂ ਕਿ ਜਿਹੜਾ ਵਿਰੋਧ ਵਿਰੋਧ ਨਾਲ ਖਤਮ ਨਹੀਂ ਹੁੰਦਾ, ਵਿਰੋਧ ਪਿਆਰ ਨਾਲ ਖਤਮ ਹੋਣਾ ਚਾਹੀਦਾ। ਉਹਦਾ ਹੱਲ ਇਹ ਹੀ ਹੈ, ਲੜਾਈ ਕੋਈ ਹੱਲ ਨਹੀਂ ਹੈ। ਇਸ ਕਰਕੇ ਮੈਂ ਅੱਜ ਦੇ ਦਿਨ ਤੇ ਇਹੀ ਬੇਨਤੀ ਕਰਾਂਗਾ, ਸਾਰੇ ਲੋਕਾਂ ਨੂੰ ਅਪੀਲ ਕਰਾਂਗਾ ਵੀ ਅਮਨ ਵਾਸਤੇ ਆਓ, ਤਕੜੇ ਹੋ ਕੇ ਹੱਲਾ ਮਾਰੀਏ। ਅਮਨ ਚਾਹੁੰਦੇ ਹਾਂ, ਅਮਨ ਲਿਆਈਏ, ਦੇਸ਼ ਔਰ ਮਨੁੱਖਤਾ ਦਾ ਭਲਾ ਹੋਏਗਾ। ਅਗਰ ਲੜਾਈ ਲੱਗੀ ਤੇ ਦੋਵੇਂ ਦੇਸ਼ ਪਰਮਾਣੂ ਸ਼ਕਤੀ ਦੇ ਧਾਰਨੀ ਹੈ ਤੇ ਜਿਹੜੀ ਸਭਿਅਤਾ ਹਜ਼ਾਰਾਂ ਸਾਲਾਂ ਦੀ ਮਿਹਨਤ ਨਾਲ ਅੱਜ ਅਸੀਂ ਇੱਥੋਂ ਤੱਕ ਲੈ ਕੇ ਆਏ, ਸਾਰੀ ਸਭਿਅਤਾ ਬਰਬਾਦ ਹੋ ਜਾਏਗੀ। ਫਿਰ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਹੋਏਗੀ, ਪਤਾ ਨਹੀਂ ਕੀ ਹੋਏਗਾ, ਅਸੀਂ ਕਿੱਥੇ ਹੋਵਾਂਗੇ, ਦੁਨੀਆ ਕਿੱਥੇ ਹੋਏਗੀ। ਇਸ ਕਰਕੇ ਇਸ ਖਤਰੇ ਨੂੰ ਭਾਂਪਦੇ ਹੋਏ ਮੈਂ ਅੱਜ ਦੇ ਦਿਨ ਤੇ ਇਹੀ ਤੁਹਾਡੇ ਨਾਲ ਵਾਅਦਾ ਵੀ ਕਰਦਾ, ਮੈਂ ਜਮਾ ਤੁਹਾਨੂੰ ਵੀ ਅਪੀਲ ਕਰਾਂਗਾ, ਅਮਨ ਵਾਸਤੇ ਕੋਸ਼ਿਸ਼ਾਂ ਜਾਰੀ ਰੱਖੀਏ, ਜਿੱਤ ਅਮਨ ਦੀ ਹੁੰਦੀ ਹੈ। ਹਮੇਸ਼ਾ ਸਾਡਾ ਪਿਛੋਕੜ ਵੀ ਹੈ। ਕਿਸੇ ਜ਼ਮਾਨੇ ਵਿੱਚ ਸਾਡੇ ਦੇਸ਼ ਵਿੱਚ ਜਦੋਂ 1947 ਤੋਂ ਲੇਟੈਸਟ ਪਹਿਲਾਂ ਜਿਹੜੀ ਸਰਕਾਰ ਬਣੀ ਸੀ, ਉਸ ਜ਼ਮਾਨੇ ਵਿੱਚ ਜਵਾਹਰ ਲਾਲ ਨਹਿਰੂ ਜਿਹੜੇ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੂੰ ਵਿਸ਼ਵ ਸ਼ਾਂਤੀ ਦਾ ਦੇਵਤਾ ਕਹਿ ਕੇ ਪੁਕਾਰਿਆ ਜਾਂਦਾ ਸੀ ਔਰ ਦੁਨੀਆ ਉਹਨਾਂ ਦਾ ਬੜਾ ਸਨਮਾਨ ਕਰਦੀ ਸੀ। ਔਰ ਮੈਨੂੰ ਯਾਦ ਹੈ, ਇੱਕ ਵਾਰੀ ਰੂਸ ਵਿੱਚ ਜਦੋਂ ਉਹ ਗਏ, ਉੱਥੋਂ ਦੀ ਇੱਕ ਔਰਤ ਵਿਸ਼ੇਸ਼ ਤੌਰ ਤੇ ਵੇਖਣ ਆਈ, ਸ਼ਾਂਤੀ ਤੇ ਅਮਨ ਦਾ ਦੇਵਤਾ ਕੌਣ ਹੈ, ਮੈਂ ਉਹਦੇ ਦਰਸ਼ਨ ਕਰਨੇ ਆ। ਧੰਨਵਾਦ।
ਜੀ, ਸੋ ਬਿਲਕੁਲ ਬਹੁਤ ਹੀ ਵਧੀਆ ਵਿਚਾਰ। ਮੇਰੇ ਨਾਲ ਸਨ ਗਿਆਨੀ ਗੁਰਦੀਪ ਸਿੰਘ ਜੀ, ਜਿਨ੍ਹਾਂ ਨੇ ਇਸ ਬਾਰੇ ਚਰਚਾ ਕੀਤੀ ਕਿ ਜੋ ਹਰ ਪਾਸੇ ਹੀ ਜੰਗ ਦਾ ਮਾਹੌਲ ਬਣਿਆ ਹੈ, ਅਸਲ ਦੇ ਵਿੱਚ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਇਹ ਤਾਂ ਤਬਾਹੀ ਹੈ ਜੋ ਕਿ ਹਰ ਦੇਸ਼ ਨੂੰ ਜਿਹੜਾ ਹੈ ਜੰਗ ਤਬਾਹ ਕਰਕੇ ਰੱਖ ਦਿੰਦੀ ਹੈ। ਤਾਂ ਹੁਣ ਅਗਰ ਗੱਲ ਕੀਤੀ ਜਾਵੇ ਪਹਿਲਗਾਮ ਹਮਲੇ ਤੋਂ ਬਾਅਦ ਜੋ ਪਾਕਿਸਤਾਨ ਅਤੇ ਭਾਰਤ ਦੇ ਵਿੱਚ ਲੜਾਈ ਨੂੰ ਲੈ ਕੇ, ਜੰਗ ਨੂੰ ਲੈ ਕੇ ਮਾਹੌਲ ਬਣਿਆ ਹੈ, ਉਸ ਮਾਹੌਲ ਦੇ ਵਿੱਚ ਇਹਨਾਂ ਦੇ ਵੱਲੋਂ ਖਾਸ ਅਮਨ ਅਤੇ ਸ਼ਾਂਤੀ ਅਤੇ ਪਿਆਰ ਦਾ ਸੰਦੇਸ਼ ਜਿਹੜਾ ਹੈ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ ਕਿ ਪਿਆਰ ਦੇ ਨਾਲ ਲੜਾਈ ਝਗੜੇ ਖਤਮ ਕਰਕੇ, ਦੇਸ਼ਾਂ ਦੇ ਵਿੱਚ ਨਫ਼ਰਤ ਖਤਮ ਕਰਕੇ ਪਿਆਰ ਦਾ ਸੰਦੇਸ਼ ਦਿੱਤਾ ਜਾਏ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.